ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਇੱਥੇ ਪੁਲਿਸ ਲਾਈਨ ਆਉਂਤੇ ਤੇ ਤੁਹਾਡੇ ਨਾਲ ਜਿਹੜੀ ਡਰੱਗ ਬਾਰੇ ਜਿਹੜੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਕੈਂਪੇਨ ਹੈ ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਸ਼ੇਅਰ ਕਰਨਾ ਚਾਹੁੰਦਾ ਸੀ 1 ਜਨਵਰੀ 2025 ਤੋਂ ਜਿਹੜੀ ਅੱਜ ਤੱਕ ਜਿਹੜੀ ਉਹਨੂੰ ਕਹਿ ਦੋ ਸਾਰੀ ਡਿਟੇਲ ਹੈ ਡਰਗ ਬਿਊ ਮੈਥਡ ਨਾਲ ਸ਼ੇਅਰ ਕਰਨਾ ਚਾਹੂਗਾ ਇਹਦੇ ਵਿੱਚ ਇਸ ਸਮੇਂ ਦੇ ਵਿੱਚ 4 ਡਿਸਟ੍ਰਿਕਟ ਆਉਂਦੇ ਆ ਜਿਹੜੇ ਸੰਗਰੂਰ ਪਟਿਆਲਾ ਬਰਨਾਲਾ ਮਲੇਰਕੋਟਲਾ ਇਹਦੇ ਵਿੱਚ ਅਸੀਂ 1 ਜਨਵਰੀ ਤੋਂ ਲੈ ਕੇ 484 ਕੇਸ ਰਜਿਸਟਰ ਕੀਤੇ ਆ ਜਿਹੜੇ ਐਨਡੀਪੀਐਸ ਤੇ ਉਹਦੇ ਚੋਂ 693 ਜਿਹੜੇ ਆਦਮੀ ਅਰੈਸਟ ਕੀਤੇ ਆ ਤੇ ਲਗਭਗ 21 ਕਿਲੋ ਹੀਰੋਇਨ ਜਿਹੜੀ ਰਿਕਵਰ ਹੋਈ ਆ ਸਮੈਕ 3 1/2 ਕਿਲੋ ਤੇ 2525 ਕਿਲੋ ਜਿਹੜੀ ਹੈਗੀ ਆ ਭੁੱਕੀ ਦੀ ਰਿਕਵਰ ਹੋਈ ਆ ਤੇ ਬਾਕੀ ਹੋਰ ਡਿਟੇਲਸ ਆ ਜਿਹਦੇ ਚੋਂ ਲਗਭਗ ਡਰੱਗ ਮਣੀ ਆ 15 ਲੱਖ 18000 ਜਿਹੜੀ ਡਰੱਗ ਮਣੀ ਆ ਪੀਓਜ਼ ਜਿਹੜੇ ਇਹਦੇ ਚ ਜਿਹੜੇ ਐਨਡੀਪੀਐਫਸ ਨਾਲ ਰਿਲੇਟਡ ਪੀਓ ਦੀ ਗੱਲ ਕਰਦੇ ਆ ਇਹਦੇ ਚ 8 ਪੀਓ ਆ ਜਿਹੜੇ ਉਸ ਟਾਈਮ ਦੇ ਵਿੱਚ ਅਰੈਸਟ ਹੋਏ ਆ ਤੇ ਇੱਕ ਜਿਹੜੀ ਇਹਦੇ ਚ ਜਿਹੜੀ ਇੰਪੋਰਟੈਂਟ ਕੜੀ ਹੈਗੀ ਆ ਵੀ ਡਰੱਗ ਡਿਸਪੋਜ਼ਲ ਬਾਰੇ ਨਾਲ ਜਿਹੜੀਆਂ ਫੜੀਆਂ ਡਰੱਗਸ ਆ ਕੋਰਟ ਦੇ ਆਰਡਰਸ ਲੈ ਕੇ ਅਸੀਂ ਡਿਸਪੋਜ਼ ਆਫ ਕਰ ਰਹੇ ਆ ਉਹਦੇ ਵਿੱਚੋਂ ਲਗਭਗ 2463 ਕਿਲੋ ਜਿਹੜੀ ਪੁੱਕੀ ਤੇ ਗੋਲੀਆਂ 22 ਕਿਲੋ ਅਫੀਮ ਹਿਰੋਇਨਾ ਜਿਹੜੀ ਸਵਾ ਦੋ ਕਿਲੋ ਦੇ ਕਰੀਬ ਹਿਰੋਇਨਾ ਜਿਹੜੀ ਉਹ ਕੀਤੀ ਆ ਡਿਸਪੋਜ਼ ਆਫ ਕੀਤੀ ਆ ਇੱਕ ਜਿਹੜੀ ਡਰੱਗ ਸਮਗਲਰਸ ਦੇ ਉਲਟ ਜਿਹੜੀ ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚਮੈਂਟ ਦੀ ਗੱਲ ਹੈ ਕਿ ਸੋ ਥੈਟ ਕਿ ਉਹਨਾਂ ਨੂੰ ਸੇਕ ਲੱਗੇ ਵੀ ਜਿਹੜੀ ਅ ਨਸ਼ਿਆਂ ਦੇ ਵਿਰੁੱਧ ਜਿਹੜੀ ਕਮਾਈ ਹੈ ਜਿਹੜੀ ਲੋਕਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜ ਕੇ ਜਿਹੜੀ ਕਮਾਈ ਹੈ ਉਹ ਕਮਾਈ ਕੋਈ ਪੱਕੀ ਕਮਾਈ ਨਹੀਂਗੀ ਉਹ ਅਸੀਂ ਇਸ ਸਮੇਂ ਦੇ ਵਿੱਚ ਜਨਵਰੀ ਤੋਂ ਲੈ ਕੇ ਹੁਣ ਤੱਕ 4 ਕਰੋੜ 83 ਲੱਖ ਦੇ ਕਰੀਬ ਆ ਜਿਹੜੀ ਅਸੀਂ ਜਿਹੜੀ ਪ੍ਰੋਪਰਟੀ ਡਰੱਗ ਸਮੱਗਲਰਾਂ ਦੀ ਜਿਹੜੀ ਉਹਦੇ ਚ ਜਿਹੜੀ ਉਹ ਕਰਾਈ ਆ ਜਿਹੜੀ ਪ੍ਰਪੋਜ਼ਲ ਭੇਜ ਕੇ ਤੇ ਉਹਨੂੰ ਉਹ ਜਿਹੜੀ ਅਸੀਂ ਗਵਰਨਮੈਂਟ ਵੱਲੋਂ 68 ਐਫ ਦੇ ਆਰਡਰਸ ਲਏ ਆ ਸੋ ਥੈਟ ਕਿ ਪ੍ਰੋਪਰਟੀ ਉਹਦੀ ਅਟੈਚ ਹੋ ਗਈ ਆ ਤੇ ਇਹਦੇ ਵਿੱਚੋਂ ਫੇਰ ਜਿਹੜੇ ਨੋਨ ਡਰੱਗ ਸਮੱਗਲਰ ਜਿਨ੍ਹਾਂ ਤੇ ਕਾਫੀ ਕੇਸਿਸ ਦਰਜ ਆ ਤੇ ਉਹ ਉਹਨਾਂ ਦੀਆਂ ਜਿਹੜੀਆਂ ਸਾਨੂੰ ਮਿਊਸਪੈਲਟੀ ਨੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਜਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਜਿਹੜੀਆਂ ਕਿ ਜਿਹੜੀਆਂ ਲਾਅ ਨੂੰ ਵਾਇਲਟ ਕਰਦਿਆਂ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਲਿਖ ਕੇ ਦੇਣ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਢਾਇਆ ਗਿਆ ਉਹਦੇ ਚ ਪੁਲਿਸ ਨੇ ਅਸਿਸਟੈਂਸ ਦਿੱਤੀ ਆ ਉਹ ਆਪਣੇ ਇਹ ਜਨਵਰੀ ਤੋਂ ਲੈ ਕੇ ਹੁਣ ਤੱਕ 6 ਪ੍ਰਾਪਰਟੀਆਂ ਹੈ ਜਿਹੜੀਆਂ ਪਟਿਆਲੇ ਉਹਦੇ ਚੋਂ ਹੋ ਗਈ ਦੋ ਪਟਿਆਲੇ ਤਿੰਨ ਸੰਗਰੂਰ ਤੇ ਦੋ ਬਰਨਾਲੇ ਜਿਹੜੀਆਂ ਇਹ ਪ੍ਰੋਪਰਟੀਆਂ ਆ ਜਿਹੜੀਆਂ ਉਹਨਾਂ ਨੂੰ ਡਿਮੋਲਿਸ਼ ਹੋਇਆ ਉਹ ਸਿਵਲ ਐਡਮਿਨਿਸਟ੍ਰੇਸ਼ਨ ਨੇ ਸਕਤੋਂ ਅਸਿਸਟੈਂਸ ਮੰਗੀ ਸੀ ਤੇ ਅਸੀਂ ਉਹਨਾਂ ਨੂੰ ਅਸਿਸਟੈਂਸ ਦਿੱਤੀ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਉਹ ਹੁੰਦੀ ਆ ਇੱਕ ਲੋਕਾਂ ਨੂੰ ਅਵੇਅਰ ਕਰਨਾ ਇੱਕ ਉਹਨੂੰ ਮੁੜਕੇ ਉਹਦੇ ਚ ਸਖਤ ਕਾਰਵਾਈ ਕਰਨਾ ਡਰਗ ਸਮਗਲਰਸ ਦੇ ਜਿਹੜੀਆਂ ਬੇਸਿਕਲੀ ਜਿਹੜੀ ਲੋਕਾਂ ਨੂੰ ਅਵੇਅਰ ਕਰਨ ਲਈ ਇੱਥੇ 1171 ਆ ਜਿਹੜੇ ਸੈਮੀਨਾਰਸ ਆ ਜਿਹੜੇ ਸਾਡੀ ਪਟਿਆਲਾ ਰੇਂਜ ਦੇ ਵਿੱਚ ਕੀਤੇ ਗਏ ਆ ਤੇ ਜਿਹੜੇ ਕਿ ਸਕੂਲ ਕਾਲਜਸ ਦੇ ਵਿੱਚ ਜਿਹੜੇ ਆ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਵਿੱਚ ਕੀਤੇ ਆ ਸੰਪਰਕ ਦੇ ਤਹਿਤ 526 ਮੀਟਿੰਗਸ ਕੀਤੀਆਂ ਇਸ ਤੋਂ ਇਲਾਵਾ ਵਾਕਥਨ ਤੇ ਸਾਈਕਲ ਰੈਲੀਆਂ 6 ਇਹਦੇ ਵਿੱਚ ਅਸੀਂ ਆਰਗੇਨਾਈਜ਼ ਕੀਤੀਆਂ ਅ ਡਰੱਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਜਿਹੜੇ ਜਿਹੜੇ ਇਹਨੂੰ ਵਿਕਟਮ ਕਾਊਂਟ ਕਰਦੇ ਹੋયા ਆ ਜਿਹੜੇ 58 ਆ ਜਿਹੜੇ ਅਸੀਂ ਡਰੱਗ ਐਡਿਕਟ ਸੀਗੇ ਉਹਨਾਂ ਨੂੰ ਉਹਦੇ ਚ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚੋਂ ਕਰਾਇਆ ਫਿਰ ਇੱਕ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਹੈ ਦੋ ਕਨਸੈਪਟ ਜਿਹੜੇ ਲੈ ਕੇ ਚੱਲੇ ਹੋਏ ਆ ਉਹਦੇ ਵਿੱਚ ਸੋ ਥੈਟ ਕਿ ਇਹਨਾਂ ਨੂੰ ਪਿੰਡ ਵਾਈਜ਼ ਤੇ ਵਾਰਡ ਵਾਈਜ਼ ਆ ਜਿਹੜਿਆ ਉਹ ਕਮੇਟੀਆਂ ਬਣਾ ਰਹੇ ਆ ਸੋ ਥੈਟ ਕਿ ਆਪਦੇ ਏਰੀਏ ਦੇ ਵਿੱਚ ਲੋਕ ਆਪਦਾ ਪੈਰਾ ਲਾਉਣ ਕ੍ਰਿਮੀਨਲ ਐਕਟੀਵਿਟੀ ਤੇ ਵੀ ਧਿਆਨ ਰੱਖਣ ਤੇ ਨਾਲ ਨਾਲ ਡਰਗ ਦੇ ਜਿਹੜੇ ਕੇਸਿਸ ਆ ਉਹਨਾਂ ਬਾਰੇ ਵੀ ਉਹ ਧਿਆਨ ਰੱਖਣ ਉਹਦੇ ਵਿੱਚ ਅਸੀਂ ਜਿਹੜੀਆਂ ਪਟਿਆਲਾ ਰੇਂਜ ਦੇ ਵਿੱਚ 1315 ਜਿਹੜੀਆਂ ਹੈਗੀਆਂ ਵਿਲੇਜ ਡਿਫੈਂਸ ਕਮੇਟੀਆਂ ਬਣੀ ਆ ਤੇ ਉਹਦੇ ਵਿੱਚੋਂ ਫਿਰ ਵਿਲੇਜ ਡਿਫੈਂਸ ਕਮੇਟੀ ਚੋਂ 279 279 ਜਿਹੜੇ ਉਹਨਾਂ ਨੇ ਪੰਚਾਇਤਾਂ ਨੇ ਮਤੇ 279 ਪੰਚਾਇਤਾਂ ਨੇ ਮਤੇ ਵੀ ਪਾ ਕੇ ਦਿੱਤੇ ਆ ਕਿ ਅਸੀਂ ਆਪਦੇ ਡਰੱਗ ਵਾਲੇ ਦੇ ਨੂੰ ਜਿਹੜਾ ਕੰਮ ਕਰੂਗਾ ਉਹਦੇ ਵਿੱਚ ਕੋਈ ਸਪੋਰਟ ਨਹੀਂ ਕਰਾਂਗੇ ਇਸੇ ਤਰ੍ਹਾਂ ਜਿਹੜਾ ਵਿਲੇਜ ਜਿਹੜੀ ਵਾਰਡ ਡਿਫੈਂਸ ਕਮੇਟੀਆਂ ਆ ਉਹ 384 ਵਾਰਡ ਡਿਫੈਂਸ ਕਮੇਟੀਆਂ ਦੇ ਵਿੱਚ ਜਿਹੜੀਆਂ ਬਣਾਈਆਂ ਗਈਆਂ ਉਹਨਾਂ ਦੇ ਵਿੱਚੋਂ 122 ਦੇ ਵਿੱਚ ਹੈ ਰੈਜ਼ੋਲੂਸ਼ਨ ਜਿਹੜੇ ਪਾ ਕੇ ਦਿੱਤੇ ਆ ਜਿਹੜੇ ਕਿ ਉਹਨਾਂ ਦੇ ਜਿਹੜੇ ਚੁਣੇ ਨੁਮਾਇੰਦਿਆਂ ਵੱਲੋਂ ਇਹ ਰੈਜ਼ੋਲੂਸ਼ਨ ਪਾ ਕੇ ਦਿੱਤੇ ਇਹਨਾਂ ਨੂੰ ਸਪੋਰਟ ਨਹੀਂ ਕਰਾਂਗੇ ਇਸ ਸਮੇਂ ਦੌਰਾਨ 52 ਕਾਸੋ ਆਪਰੇਸ਼ਨ ਜਿਹੜੇ ਕੋਆਰਡੀਨੇਟ ਸਰਚ ਆਪਰੇਸ਼ਨ ਆਫ ਸਰਪ੍ਰਾਈਜ਼ ਜਿਹੜੇ ਸਰਚ ਆਪਰੇਸ਼ਨ ਆ ਜਿਹੜੇ ਤੁਸੀਂ ਵੀ ਬਹੁਤ ਸਾਰੇ ਟਾਈਮ ਕਵਰ ਕੀਤੇ ਉਹ ਹੈ ਇੱਕ ਇਹਦੇ ਵਿੱਚ ਵਿੱਚ ਹੀ ਨਾਲ ਗੈਂਗਸਟਰ ਦਾ ਜਿਹੜਾ ਤੁਹਾਨੂੰ ਦੱਸਣਾ ਚਾਹਾਂਗੇ 6 ਕੇਸਿਸ ਰਜਿਸਟਰਡ ਹੋਏ ਆ 11 ਬੰਦੇ ਅਰੈਸਟ ਹੋਏ ਆ 16 ਪਿਸਤੌਲ ਇਸ ਸਮੇਂ ਦੇ ਵਿੱਚ ਅਸੀਂ ਉਹਨਾਂ ਤੋਂ ਰਿਕਵਰ ਹੋਇਆ ਤੇ ਲਗਭਗ 60 ਕਾਟਰੀਜ ਤੇ ਦੋ ਵਾਹਨ ਜਿਹੜੇ ਗੈਂਗਸਟਰ ਜਿਹੜੇ ਐਂਟੀਸੋਸ਼ਲ ਐਲੀਮੈਂਟ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ ਤੇ ਫਿਰ ਜਿਹੜੀ ਐਕਸਾਈਜ਼ ਦਾ ਇਹਦੇ ਵਿੱਚ 138 ਕੇਸਿਸ ਰਜਿਸਟਰਡ ਹੋਏ ਆ ਤੇ 149 ਬੰਦੇ ਅਰੈਸਟ ਹੋਏ ਆ ਤੇ ਰਿਕਵਰੀ ਹੋਈ ਆ 63233 ਲੀਟਰ ਜਿਹੜੀ ਉਹ ਇਹਦੇ ਚ ਲੀਕਰ ਐਂਡ ਲਾਹਨ ਜਿਹੜੀ ਰਿਕਵਰ ਹੋਈ ਹੈ ਤੇ ਇਹਦੇ ਤੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀਆਂ ਤਿੰਨ ਪਾਰਟਸ ਦੇ ਵਿੱਚ ਆਪਾਂ ਦੁਬਾਰਾ ਉਹਨੂੰ ਗੱਲ ਕਰਦੇ ਆ ਇੱਕ ਪਬਲਿਕ ਅਵੇਅਰਨੈਸ ਦੂਜੀ ਗੱਲ ਪੁਲਿਸ ਜਿਹੜੇ ਡਰੱਗ ਸਮਗਲਰ ਡਰੱਗ ਪੈਡਲਰ ਦੇ ਖਿਲਾਫ ਕਾਰਵਾਈ ਕਰੇ ਤੀਜੀ ਗੱਲ ਜਿਹੜੀ ਹੈਗੀ ਆ ਉਹਨਾਂ ਦੀ ਪ੍ਰੋਪਰਟੀ ਕਨਫਿਸਟਿਗੇਟ ਕਰਾਵੇ ਤੇ ਚੌਥੀ ਗੱਲ ਕਨਵਿਕਸ਼ਨ ਜਿਹੜੀ ਇਹ ਸਾਡੇ ਲਈ ਬਹੁਤ ਸਕੂਨ ਵਾਲੀ ਗੱਲ ਹੈ ਤੇ ਮੈਨੂੰ ਲੱਗਦਾ ਪੰਜਾਬ ਚ ਹਾਇਰਸਟ ਸਾਡਾ ਪਟਿਆਲਾ ਰੇਂਜ ਦਾ ਆ ਰਿਹਾ ਉਹਦੇ ਵਿੱਚ ਅਸੀਂ ਲਗਭਗ ਜਿਹੜਾ 93.4% ਹੈ ਜਿਹੜੇ ਕਨਵਿਕਸ਼ਨ ਰੇਟ ਹੈ ਸਾਡਾ ਵੈਸੇ ਤਾਂ ਇੰਡੀਆ ਲੈਵਲ ਤੇ ਵੀ ਵਨ ਆਫ ਦੀ ਹਾਇਰਸਟ ਹੈ ਪੰਜਾਬ ਦਾ ਚੱਲ ਰਿਹਾ ਬਟ ਇਹਦੇ ਚ ਪਟਿਆਲਾ ਰੀਜ ਦਾ ਸਾਡਾ 93.4% ਜਿਹੜਾ ਕਨਵਿਕਸ਼ਨ ਰੇਟ ਹੈ ਉਹਦੇ ਵਿੱਚ ਆਇਆ ਤੇ ਲਾਸਟ ਤੁਹਾਡੇ ਜਰੀਏ ਮੈਂ ਇੱਕ ਅਪੀਲ ਵੀ ਕਰੂੰਗਾ ਜਿਹੜੀ ਸੇਫ ਪੰਜਾਬ ਇੱਕ ਜਿਹੜੀ ਨੰਬਰ ਹੈ ਇਦੇ ਪਿੱਛੇ ਵੀ ਦਿੱਤਾ ਵੇਆ ਨੰਬਰ ਉਹਦੇ ਚ ਹੋਣਾ 97791 00200 ਇਹਦੇ ਵਿੱਚ ਜੇ ਕੋਈ ਡਰੱਗ ਪੈਡਲਿੰਗ ਬਾਰੇ ਡਰੱਗ ਸਮੱਗਲਰ ਬਾਰੇ ਤੁਹਾਡੇ ਕੋਲ ਇਨਫੋਰਮੇਸ਼ਨ ਆਉਗੀ ਤਾਂ ਤੁਸੀਂ ਇਹ ਜਿਹੜੀ ਹੈਲਪਲਾਈਨ ਹੈ ਆਲ ਪੰਜਾਬ ਹੈ ਪੈਨ ਪੰਜਾਬ ਹੈ ਉਹਦੇ ਬਾਰੇ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰੋ ਸੋ ਥੈਟ ਕਿ ਜਿਹੜੀਆਂ ਸੇਫ ਪੰਜਾਬ ਦੀ ਜਿਹੜੀ ਉਹਨੂੰ ਬੜੇ ਹਾਈਐਸਟ ਲੈਵਲ ਤੇ ਡੀਜੀ ਦਫ਼ਤਰ ਵੱਲੋਂ ਤੇ ਹੋਰ ਸਾਰਿਆਂ ਨੂੰ ਮਾਨਟਰ ਕੀਤਾ ਜਾਂਦਾ ਹੈ ਕਿ ਉਹਦੇ ਵਿੱਚ ਕੀ ਕਾਰਵਾਈ ਹੋਈ ਡਿਸਟ੍ਰਿਕਟ ਤੋਂ ਵਾਰੀ-ਵਾਰੀ ਪੁੱਛਿਆ ਜਾਂਦਾ ਹੈ ਭਾਵੇਂ ਕਿ ਇਹਦੇ ਵਿੱਚ ਇਨੀਸ਼ੀਅਲ ਟ੍ਰੈਂਡ ਇਹ ਵੀ ਆਇਆ ਸੀ ਲੋਕ ਫੇਕ ਕਿਸੇ ਨਾਲ ਲੜਾਈ ਝਗੜਾ ਹੁੰਦਾ ਉਹਦੀ ਵੀ ਇਤਲਾਹ ਦੇਦੇ ਆ ਪਰ ਅਸੀਂ ਉਸ ਗੱਲ ਨੂੰ ਭੁਜਾਏ ਜਿਹੜਾ ਮੇਨ ਮਕਸਦ ਹੈ ਕਿ ਡਰਗ ਜਿਹੜੀ ਜਿਹੜਾ ਇੱਕ ਕੋਡ ਜਿਹੜਾ ਕਿ ਪੰਜਾਬੀਆਂ ਨੂੰ ਬਦਨਾਮ ਹੋ ਰਹੇ ਸੀ ਜਦੋਂ ਕਿ ਕੋਈ ਇਸ ਲੈਵਲ ਤੇ ਇਹ ਨਹੀਂ ਵੀ ਸਾਰਾ ਪਿੰਡ ਨਸ਼ਈ ਆ ਜਾਂ ਬਹੁਤ ਸਾਰੇ ਲੈਵਲ ਤੇ ਇਵੇਂ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਬਿਜੋ ਇਹ ਸਾਰਾ ਪੰਜਾਬ ਵੀ ਡਰਗ ਲੈ ਕੇ ਤੁਰਿਆ ਫਿਰ ਰਿਹਾ ਉਹ ਉਹਦੇ ਵਿੱਚ ਵੀ ਉਹ ਗੱਲ ਵੀ ਕਲੀਅਰ ਹੋਈ ਹੈ ਲੋਕਾਂ ਨੇ ਆਪ ਮੁਹਾਰੇ ਜਿਹੜੀ ਬਿੱਗੇਸਟ ਸਾਡੀ ਸਟਰੈਂਥ ਹੈ ਆਪ ਮੁਹਾਰੇ ਜਿਹੜਾ ਲੋਕਾਂ ਵੱਲੋਂ ਸਾਨੂੰ ਸਪੋਰਟ ਕੀਤਾ ਜਾ ਰਿਹਾ ਇਹ ਕੋਈ ਵੀ ਕੈਂਪੇਨ ਜਿੰਨਾ ਮਰਜੀ ਜਿੰਨਾ ਚਿਰ ਜਿਹੜੀ ਡਿਮਾਂਡ ਹੋਊਗੀ ਡਿਮਾਂਡ ਐਂਡ ਸਪਲਾਈ ਦਾ ਹੁੰਦਾ ਜੇ ਡਿਮਾਂਡ ਹੋਊਗੀ ਸਪਲਾਈ ਕਿਤੋਂ ਨਾ ਕਿਤੋਂ ਆਜੂਗੀ ਪੰਜਾਬ 'ਚ ਕੋਈ ਵੀ ਡਰਗ ਨਹੀਂ ਪੈਦਾ ਹੁੰਦੀ ਨਾ ਅਫੀਮ ਨਾ ਹਿਰੋਇਨ ਨਾਸ ਮੈਂ ਕੋਈ ਵੀ ਚੀਜ਼ ਆ ਜਿਹੜੀ ਪੰਜਾਬ ਦੇ ਵਿੱਚ ਨਹੀਂ ਪੈਦਾ ਹੁੰਦੀ ਈਵਨ ਫਾਰਮਾਸਿਟੀਕਲ ਜਿਹੜੀਆਂ ਡਰੱਗਸ ਆ ਉਹ ਵੀ ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਕੋਈ ਫੈਕਟਰੀ ਨਹੀਂ ਹੈਗੀ ਜਿਹਦਾ ਗਵਾਂਡ ਮਾੜਾ ਹੋਵੇ ਆਪਣਾ ਜਿਹੜਾ ਗਵਾਂਡ ਜਿਹੜਾ ਡਰੋਂ ਰਹੀਂ ਤੇ ਜੇ ਹੋਰ ਚੀਜ਼ਾਂ ਰਹੀਂ ਜਿਹੜੇ ਵਾਰ-ਵਾਰ ਸਾਡੇ ਕੋਲੇ ਡਰੱਗ ਜਿਹੜੀ ਆਉਂਦੀ ਆ ਤੇ ਉਹਦੇ ਰਹੀਂ ਜਿਹੜਾ ਉਹਦੀ ਵਕ ਵਕ ਤੁਸੀਂ ਦੇਖਦੇ ਹੋ ਵੀ ਉਹ ਕਾਰਵਾਈ ਉਹਦੇ ਹੁੰਦੀ ਰਹਿੰਦੀ ਆ ਪਰ ਗਵਾਂਡੀ ਦੇਸ਼ ਦਾ ਇੱਕੋ ਹੀ ਮਕਸਦ ਹੈ ਇੱਥੇ ਇਨਸਟੇਬਿਲਟੀ ਪੈਦਾ ਕਰਨਾ ਪੰਜਾਬੀਆਂ ਨੂੰ ਨਸ਼ੇ ਦੇ ਵਿੱਚ ਲਾਉਣਾ ਤੇ ਪਰ ਹੁਣ ਲੋਕਾਂ ਦਾ ਇਹੋ ਜਿਹਾ ਸਹਿਯੋਗ ਮਿਲ ਰਿਹਾ ਤੇ ਮੈਨੂੰ ਲੱਗਦਾ ਵੀ ਸ਼ੋਰ ਕਿ ਅਸੀਂ ਪੂਰਾ ਜੀਤ ਜਾਨ ਲਾ ਕੇ ਆਵਦਾ ਇਹਦੇ ਵਿੱਚ ਡਰੱਗ ਦੇ ਰਿਲੇਟਡ ਕੰਮ ਕਰਾਂਗੇ ਤੇ ਮੈਨੂੰ ਲੱਗਦਾ ਵੀ ਡਰੱਗ ਦੇ ਜਿਹੜੀ ਸਾਰੀ ਜਿਹੜੀ ਪੰਜਾਬ ਅਲਟੀਮੇਟਲੀ ਜਿੱਤ ਪ੍ਰਾਪਤ ਕਰੂਗਾ ਇੱਕੋ ਜਿਹੜਾ ਕੋਡ ਜਿਹੜਾ ਆਪਣ ਨੂੰ ਬੈਡ ਨੇਮ ਪੰਜਾਬੀਆਂ ਨੂੰ ਮਿਲਿਆ ਹੋਇਆ ਵੀ ਸ਼ਾਇਦ ਜਾਂ ਜਿਹੜੇ ਆਪਣੇ ਉਹ ਪੰਜਾਬੀਆਂ ਦੀ ਬਹਾਦਰੀ ਤੋਂ ਪੰਜਾਬ ਮਨਮਤ ਆਏ ਜਿਹੜੇ ਪੰਜਾਬੀ ਆ ਉਹਨੂੰ ਲੋਕ ਡਿਫੇਮ ਕਰਨਾ ਚਾਹੁੰਦੇ ਆ ਵੀੰਨ ਸ਼ਈਆ ਉਹ ਸ਼ਾਇਦ ਕੋੜ ਵੀ ਲਊਗਾ ਤੇ ਲੋਕ ਆਪ ਮੁਹਾਰੇ ਜਦੋਂ ਸਪੋਰਟ ਕਰਨਗੇ ਤੇ ਆਪਾਂ ਡਰਗ ਮੀਨਸ ਤੋਂ ਇਹਦਾ ਕਾਬੂ ਪਾ ਲਾਂਗੇ ਤੁਹਾਡਾ ਕੋਈ ਕੁਐਸਚਨ ਹੈ ਪਲੀਜ਼ ਵੈਲਕਮ ਯੈਸ ਸਰ ਜਿੰਨਾ ਪੁੱਛੇ ਤੁਸੀਂ ਜਿੰਨਾ ਕੀ ਜਵਾਬ ਦੇ ਦੋ ਨਹੀਂ ਇਹ ਦੇਖੋ ਨਹੀਂ ਇਹ ਬਿਲਕੁਲ ਤੁਹਾਡਾ ਵੈਲਿਡ ਕੁਐਸਚਨ ਹੈ ਇੱਕ ਬੜੀ ਲਾਅ ਦੇ ਵਿੱਚ ਪ੍ਰੋਵੀਜ਼ਨ ਬੜਾ ਕਲੀਅਰ ਕਟ ਹੈਗਾ ਅਸੀਂ ਆਪਦੀ ਡਿਫੈਂਸ ਲਈ ਬੇਅਰ ਮਿਨਿਮਮ ਫੋਰਸ ਯੂਜ਼ ਕਰਕੇ ਅਸੀਂ ਆਪਦਾ ਉਹਦੇ ਵਿੱਚ ਉਹਨੂੰ ਵੀ ਕੈਂਡ ਯੂਜ਼ ਦੀ ਫੋਰਸ ਜਦੋਂ ਆਪਦੀ ਜਾਨ ਨੂੰ ਖਤਰਾ ਹੋਵੇ ਤੇ ਉਹਦੇ ਵਿੱਚ ਮੈਨੂੰ ਲੱਗਦਾ ਹੈ ਵੀ ਇਹਦੇ ਵਿੱਚ ਜੇ ਕਿਸੇ ਆਪਦੀ ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਤੇ ਉਹਦੇ ਵਿੱਚ ਜਿਆਦਾ ਨੁਕਸਾਨ ਹੋਣ ਤੋਂ ਰੋਕਣ ਲਈ ਜੇ ਕੋਈ ਉਹਦੇ ਕੀਤਾ ਫਿਰ ਵੀ ਉਹਦੀ ਲਾਈਫ ਨੂੰ ਧਿਆਨ ਚ ਰੱਖਿਆ ਤੇ ਮੈਨੂੰ ਲੱਗਦਾ ਹੈ ਇਹਦੇ ਤੋਂ ਇੱਕ ਸਿੱਖਿਆ ਵੀ ਲੈਣੀ ਪੈਂਦੀ ਹੈ ਜੇ ਲੋਕਾਂ ਦੇ ਘਰ ਬਰਬਾਦ ਕਰ ਰਹੇ ਹੋ ਲੋਕਾਂ ਨੂੰ ਨਰਕ ਵਾਲੇ ਪਾਸੇ ਧੱਕ ਰਹੇ ਹੋ ਫਿਰ ਉਹਦੇ ਵਿੱਚ ਜੇ ਤੁਸੀਂ ਸੋਚਦੇ ਹੋ ਵੀ ਨਾਲ ਜਾ ਕੇ ਵੀ ਪੁਲਿਸ ਤੋਂ ਵੀ ਫਾਇਰ ਕਰ ਦਾਂਗੇ ਆਪਦੀ ਜਾਨ ਵੀ ਬਚਾ ਕੇ ਕਰਾਂਗੇ ਭਜਾਂਗੇ ਤਾਂ ਲਾਅ ਦੇ ਵਿੱਚ ਪ੍ਰੋਵੀਜ਼ਨਸ ਹੈ ਤੇ ਪੁਲਿਸ ਪਹਿਲਾਂ ਵੀ ਇਹ ਕਾਰਵਾਈ ਕਰਦੀ ਆਈ ਹੈ ਤੇ ਜੇ ਡਰੱਗ ਸਮਗਲਰਸ ਨੂੰ ਮੈਂ ਦੁਬਾਰਾ ਫਿਰ ਇੱਕ ਮੈਸੇਜ ਵੀ ਦੇਵਾਂਗਾ ਵੀ ਨਾ ਤਾਂ ਤੁਹਾਡੀਆਂ ਹੱਡੀਆਂ ਜਿਹੜੀਆਂ ਉਹ ਸਟੀਲ ਦੀਆਂ ਨਾ ਹੀ ਤੁਸੀਂ ਕੋਈ ਇਹੋ ਜਿਹੀ ਚੀਜ਼ ਦੇ ਬਣੇ ਹੋ ਵੀ ਅਨਬ੍ਰੇਕੇਬਲੋਂ ਤੇ ਉਹਦੇ ਵਿੱਚ ਜੇ ਕਿਤੇ ਪੁਲਿਸ ਤੇ ਫਾਇਰਿੰਗ ਕਰੋਗੇ ਤੇ ਜਾਂ ਆਉਦੇ ਵੀ ਨਾਲ ਡਰੱਗ ਦੇ ਲੋਕਾਂ ਦੇ ਘਰ ਬਰਬਾਦ ਕਰੋਗੇ ਤੇ ਪੁਲਿਸ ਤੇ ਫਾਇਰਿੰਗ ਕਰੋਗੇ ਪੁਲਿਸ ਇਸ ਗੱਲ ਲਈ ਲਾਅ ਦੇ ਵਿੱਚ ਉਹਨੂੰ ਸੇਫ ਸਾਈਡ ਤੇ ਉਹਨੂੰ ਕਿਤੇ ਵੀ ਆਪਦੇ ਬਚਾਲ ਲਈ ਬੇਅਰ ਮਿਨੀਮਮ ਫੋਰਸ ਕਰਦੇ ਆ ਜੇ ਅੱਗੇ ਵੀ ਲੋੜ ਪਊਗੀ ਤਾਂ ਪੁਲਿਸ ਉਸ ਗੱਲ ਲਈ ਉਹ ਕਾਰਵਾਈ ਕਰੂਗੀ ਪਰ ਹਾਂ ਕਿਸੇ ਨਾਲ ਨਜਾਇਜ਼ ਬਿਲਕੁਲ ਨਹੀਂ ਕੀਤੀ ਜਾਊਗੀ ਸਰ ਤੁਸੀਂ ਕਹਿੰਦੇ ਨਹੀਂ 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 ਇਹ ਇਹ ਹੋਰ ਬਹੁਤ ਹੈ ਨਹੀਂ ਇਹਦੀ ਨਾ ਜੀ ਇੱਕ ਬਿਲਕੁਲ ਤੁਹਾਡਾ ਬਹੁਤ ਹੀ ਅੱਛਾ ਕੁਐਸਚਨ ਹੈ ਜਿਹੜਾ ਘਰ ਢਾਉਣ ਦਾ ਕੋਈ ਇਹ ਇੱਥੇ ਕੋਈ ਨਾ ਤਾਂ ਲਾਅ ਵੱਲੋਂ ਸਾਨੂੰ ਜਾਂ ਕੋਈ ਕੋਰਟ ਵੱਲੋਂ ਸਾਨੂੰ ਅਥਾਰਟੀ ਦਿੱਤੀ ਹੋਈ ਪੁਲਿਸ ਕਿਸੇ ਦਾ ਘਰ ਟਾਲੇ ਪੁਲਿਸ ਕਿਸੇ ਦਾ ਘਰ ਨਹੀਂ ਢਾ ਸਕਦੀ ਉਹਦੇ ਵਿੱਚ ਜਿੱਦੋਂ ਸਿਵਲ ਅਥਾਰਟिटीज ਵੱਲੋਂ ਲਿਖ ਕੇ ਆਉਂਦਾ ਤੇ ਜੇ ਇਹ ਚੰਗੀ ਗੱਲ ਹੈ ਜਦੋਂ ਪ੍ਰੈਸ ਸਾਡਾ ਸਾਥ ਦੇ ਰਹੀ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਫਲਾਨੇ ਸਰਪੰਚ ਦੇ 14 ਕੇਸ ਹੈ ਅਸੀਂ ਇਹ ਚਾਹਾਂਗੇ ਵੀ ਤੁਸੀਂ ਵੀ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਦੱਸੋ ਵੀ ਜਿਹੜਾ ਇਹ 14 ਕੇਸ ਵੀ ਹੈ ਤਾਂ ਨਜਾਇਜ਼ ਕਬਜ਼ਾ ਵੀ ਕਰੀ ਬੈਠਾ ਹੈ ਜੋ ਪ੍ਰੋਸੈਸ ਲੀਗਲ ਪ੍ਰੋਸੈਸ ਹੋਊਗਾ ਕਿਤੇ ਵੀ ਸਿਵਲ ਐਡਮਿਨਿਸਟ੍ਰੇਸ਼ਨ ਸਾਥੋਂ ਜਿਹੜੀ ਆਉਦੀ ਸਾਨੂੰ ਲਿਖਤੀ ਨਾਟ ਕੇ ਜ਼ੁਬਾਨੀ ਅਸੀਂ ਕੋਈ ਅਸਿਸਟੈਂਸ ਆਏ ਨਹੀਂ ਵੀ ਜੇ ਕਿਸੇ ਨੇ ਕਹਿਤਾ ਤਾਂ ਅਸੀਂ ਕੋਈ ਜ਼ੁਬਾਨੀ ਅਸਿਸਟੈਂਸ ਦਿੰਨੇ ਆ ਸਿਵਲ ਐਡਮਿਨਿਸਟ੍ਰੇਸ਼ਨ ਕੋਈ ਇਲੀਗਲ ਸਟਰਕਚਰਸ ਲਈ ਸਾਨੂੰ ਫੋਰਸ ਦੀ ਡਿਮਾਂਡ ਕਰੂਗੀ ਜੇ ਸਾਡੇ ਕੋਲੇ ਫੋਰਸ ਅਵੇਲੇਬਲ ਹੈ ਅੱਗੇ ਵੀ ਅਸੀਂ ਜਦੋਂ ਫੋਰਸ ਸਾਥੋਂ ਡਿਮਾਂਡ ਕਰਨਗੇ ਪੁਲਿਸ ਦਾ ਨਾਕਾਮ ਕਰ ਤਾਉਣਾ ਨਾ ਹੀ ਅਸੀਂ ਇਹਦੇ ਚ ਐ ਵੀ ਅਸੀਂ ਕਿਸੇ ਦਾ ਘਾਟਾਵਾਂਗੇ ਪਰ ਹਾਂ ਜੇ ਕੋਈ ਪੁਲਿਸ ਸਾਥੋਂ ਸਿਸਟਮਸ ਮੰਗੀ ਜਾਊਗੀ ਤੇ ਬੜੀ ਕਲੀਅਰ ਕੱਟ ਗੱਲ ਹੈ ਜੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਹੋਊਗੀ ਤੇ ਕਿਉਂਕਿ ਬਹੁਤ ਸਾਰੇ ਕੋਰਟਸ ਆਰਡਰ ਹੁੰਦੇ ਆ ਸਿਵਲ ਅਥਾਰਟੀ ਦੇ ਆਰਡਰ ਹੁੰਦੇ ਆ ਅਸੀਂ ਫੋਰਸ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ ਤੇ ਜੋ ਵੀ ਐਕਸ਼ਨ ਆ ਉਹਨਾਂ ਦੇ ਖਿਲਾਫ ਹੁੰਦਾ ਰਹੂਗਾ